ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ ਆ? ਤੇ ਲੱਗੇ ਆਪਾਂ ਪੰਜ ਛੇ ਕਬੂਤਰ ਕੱਢਣਾ। ਇੱਕ ਇੱਕ ਕਬੂਤਰੀ ਪੁਰਾਣੀ ਆ ਤੇ ਮੰਨ ਲਾ ਦੋ ਕੁ ਪੁਰਾਣੇ ਹੋਣਗੇ, ਪੰਜ ਪੰਜ ਚਾਰ ਨਵੇਂ ਕੱਢਣੇ ਆ। ਕਰਦੇ ਆ ਬਾਕੀ ਤੁਹਾਡੇ ਨਾਲ ਅੱਗੇ ਸ਼ੇਅਰ। ਛਤਰੀ ਦੇ ਕਬੂਤਰ ਬੰਨ ਲਈਏ। ਆ ਇਹ 'ਚ ਬੈਠੀਆਂ ਕਬੂਤਰੀਆਂ ਤੇ ਉਹ 'ਚ ਬੈਠੇ ਕਬੂਤਰ ਜਿਨ੍ਹਾਂ ਨੂੰ ਰੰਗ ਲਾਇਆ ਸੀ ਉਹਦੇ ਨਵੇਂ, ਉਹੀ ਕੱਢਣੇ ਅੱਜ। ਸਹੀ ਆਂਦੀ ਆ?
ਹਾਂ ਹਾਂ।
ਇੱਕ, ਦੋ, ਤਿੰਨ, ਇਹਦਾ ਸੱਜਾ, ਇੱਕ ਸੱਜਾ ਖੱਬਾ। ਹੋਰ ਕਿਹੜੀ ਸੀ ਤੇ? ਲਓ ਜੀ, ਇੱਕ ਹੋਰ ਸ਼ਾਹ ਅੱਖਾਂ, ਇੱਕ ਢਿੱਡ ਵਾਲਾ, ਢੰਡ ਵਾਲਾ। ਚਲੋ ਜੀ, ਕਿੰਨੇ ਛੱਡਤੇ ਸ਼ੁਰਾ?
ਆਪਾਂ ਤੈਨੂੰ ਪਤਾ ਬਈ ਹੁਣ ਤਿੰਨ ਆ ਰਹੇ, ਠੀਕ ਆ, ਚਾਰ ਪੰਜ ਛੇ ਛੱਡ ਤੇ।
ਹੂੰ ਪੰਜ ਛੇ ਛੱਡਤੇ ਨਾ। ਚੱਲ ਹੁਣ ਢਾਂਗੀ ਚੱਕਾਂਗੇ।
ਹਾਂ, ਟਾਂਗੀ ਚੱਕ ਦੇ।
ਚਲੋ ਹੁਣ ਬਾਲ ਗਏ ਬਈ ਨਾਲ ਹੀ। ਓਏ ਆ ਕਿਵੇਂ ਲੌਂਕੜ ਲਾ ਕੇ ਓਏ ਲੌਂਕੜ ਨਹੀਂ ਹੁੰਦਾ ਕੋਈ। ਆਇਆ ਦੋ ਚਾਰ ਛੱਡੀ। ਲਓ ਜੀ, ਕਬੂਤਰ ਵੀ ਉੱਡ ਗਏ ਤੇ ਕਬੂਤਰੀਆਂ ਵੀ ਸਾਰੀਆਂ ਉੱਡੀਆਂ ਫਿਰਦੀਆਂ। ਟੂਸੇ ਟੋਰੀ ਵਾਲੀ, ਸੱਜੇ ਖੱਬੇ ਟੂਸੇ ਵਾਲੀ। ਛਤਰੀ ਚੱਕ ਦੇ ਓਏ, ਉਹਤੇ ਲਾ ਦੇ, ਉਹਤੇ ਲਾ ਚੱਕ ਕੇ। ਵੇਖੋ ਜੀ ਮੇਲਾ, ਇਹਦਾ ਸੱਤ ਅੱਠ ਹੀ ਛੱਡੇ ਆ। ਚਲੋ ਕਰਦੇ ਆ ਅੱਗੇ ਸ਼ੇਅਰ ਤੁਹਾਡੇ ਨਾਲ। ਲਓ ਜੀ, ਫਿਰਦੀ ਆ ਲਾਲ ਟੂਸੇ ਵਾਲੀ ਤੇ ਟੋਰੀ ਵਾਲੀ, ਬਹਿੰਦੀ ਨਹੀਂ ਹਜੇ, ਨੀਵੀਂ ਨੀਵੀਂ। ਤੇਰਾ ਲਾਲ ਟੋਰੀ ਵਾਲੀ ਵੀ ਨੀਵੀਂ ਨੀਵੀਂ ਫਿਰਦੀ ਆ, ਇਹ ਵੀ ਨਹੀਂ ਹਜੇ ਝਾਕ ਜੀ ਕਰਦੀ ਬਹਿਣ ਦੀ। ਬਾਕੀ ਕਬੂਤਰ ਆਪਣੇ ਉੱਚੇ ਹੋ ਗਏ ਆ। ਆ ਆਉਂਦੀ ਲਾਲ ਟੂਸੇ ਟੋਰੀ ਵਾਲੀ, ਇਹਦਾ ਬੜਾ ਡਰ ਆ ਆਪਾਂ ਨੂੰ, ਘਰੇ ਆ ਜਾਵੇ ਸਿੱਧੀ ਟਾਂਗੀ, ਟੈਨਸ਼ਨ ਫਰੀ ਹੋ ਜਾਈਏ। ਲਓ ਜੀ, ਇੱਕ ਆ ਗਈ, ਆਪਾਂ ਟਾਂਗੀ ਭੜਕਾ ਕੇ ਭਾਲੀ ਸੀ, ਤੁਹਾਨੂੰ ਦੱਸਿਆ ਜਿਹੜੀ ਟੂਸੇ ਟੋਰੀ ਵਾਲੀ ਸ਼ਾਖੀ, ਇਹ ਆਪਾਂ ਟਾਂਗੀ ਭੜਕਾ ਕੇ ਭਾਲੀ ਸੀਗੀ ਤੇ ਤਾਂ ਨਹੀਂ ਦਿਖਾ ਪਾਏ ਬਹਾਉਂਦੇ, ਤੇ ਉਹ ਸ਼ੋਰ ਥੱਲੇ ਗਿਆ ਹੋਇਆ ਸੀਗਾ ਤਾਂ ਕਰਕੇ, ਤੇ ਆਪਾਂ ਤੁਹਾਨੂੰ ਦਿਖਾ ਦੇਣੀ ਸੀਗੀ ਬਹਿੰਦੀ। ਚਲੋ ਕਰਦੇ ਹਾਂ ਅੱਗੇ ਸ਼ੇਅਰ ਤੁਹਾਡੇ ਨਾਲ। ਫਿਰਦੇ ਆ ਕਬੂਤਰ ਆਪਣੇ, ਵੇਖੋ ਜੀ। ਲਓ ਬਈ, ਕਬੂਤਰ ਆ ਗਿਆ ਨੀਵੇਂ ਤੇ ਹੁਣ ਆਪਾਂ ਕਰਦੇ ਹਾਂ ਬਹਾਉਣ ਦੀ ਕੋਸ਼ਿਸ਼। ਨਵੇਂ ਆ ਯਾਰ, ਕਿਹੜਾ ਡੇਲੀ ਵਾਲੇ ਆ ਇਹ, ਬਸ ਛੱਡ ਕੇ ਸਾਈਡ ਤੇ ਹੋ ਕੇ ਬਹਿ ਜਾਈਏ, ਕਹਿ ਦਾਂਗੇ ਆਪੇ ਬਹਿ ਜਾਣਗੇ ਟਾਂਗੀ। ਨਵੇਂ ਕਬੂਤਰ ਆ, ਤਾਂ ਕਰਕੇ ਆਪਾਂ ਨੂੰ ਟਾਂਗੀ ਹਿਲਾ ਕੇ ਬਹਾਉਣੇ ਪੈਣੇ ਆ, ਕੋਈ ਪਾਸੇ ਪੈਰ ਨਾ ਲਾ ਜੇ। ਚਲੋ ਕਰਦੇ ਹਾਂ ਤੁਹਾਡੇ ਨਾਲ ਅੱਗੇ ਸ਼ੇਅਰ, ਜਿਵੇਂ ਜਿਵੇਂ ਬਹਿੰਦੇ ਆ। ਜੇ ਕੋਈ ਆਪ ਬਹਿੰਦਾ ਤੇ ਉਹ ਵੀ ਚਾਹਵਾਨ ਆਪ ਬਹਿੰਦਾ ਹੋਵੇ ਤੇ ਆਪ ਵੀ ਬਹਿ ਸਕਦਾ। ਲਓ ਜੀ, ਇੱਕ ਆਪਣੀ ਕਬੂਤਰੀ ਆ ਗਈ। ਹੁਣ ਤੁਸੀਂ ਵੇਖੋਗੇ ਕਿਹੜੀ ਆ ਗਈ, ਕਿੱਥੋਂ ਆ ਗਈ। ਪਰਸੋਂ ਦੀ ਕੱਢੀ ਹੋਈ ਆ, ਹਰਾ ਕੰਡ ਤੇ ਹਰੇ ਟੂਸੇ ਵਾਲੀ। ਆਈ ਨਹੀਂ ਸੀ ਘਰੇ ਤੇ ਇਹ ਬਹਿ ਗਈ ਸਿੱਧੀ ਆ ਕੇ ਖੁੱਡੇ ਤੇ। ਹੁਣ ਚਲੋ ਇਹਨੂੰ ਕਰਦੇ ਆ ਕਿਸ ਹਿਸਾਬ ਨਾਲ ਫੜਦੇ ਆ, ਕਾਬੂ ਕਰਦੇ ਆ ਜੇ ਆ ਗਈ ਤਾਂ ਹੱਥ। ਲਓ ਜੀ, ਇੱਧਰ ਚਿੱਟੀਆਂ ਅੱਖਾਂ ਵਾਲੀ ਵੀ ਬਹਿ ਗਈ ਆਪਣੀ, ਕਹਿੰਦੇ ਲਾਲ ਟੂਸੇ ਵਾਲੀ। ਦਿਖਾ ਨਹੀਂ ਪਾ ਰਹੇ ਇੰਨਾ ਕੰਮ। ਇੱਧਰ ਘੰਡ ਜੀ ਵਾਲਾ ਵੀ ਕਹਿੰਦੇ ਨੀਵਾਂ ਫਿਰਦਾ, ਹਰੀ ਜੀ ਵਾਲਾ ਇਹ ਵੀ ਬਹਿ ਜਾਊਗਾ।
ਲੰਘ ਗਿਆ, ਬਹਿ ਜੂ ਅਗਲੇ ਗੇੜੇ ਬਹਿ ਜੂ। ਚੱਕ ਬਈ, ਇਹ ਵੀ ਬਹਿ ਗਿਆ। ਟੂਸੇ ਵਾਲੀ ਕਬੂਤਰੀ ਫੜਦੇ ਆਪਾਂ, ਇਹ ਤਾਂ ਬਾਹਲਾ ਆਪਾਂ ਨੂੰ। ਉਹ ਤਾਂ ਉੱਡ ਗਈ ਟੂਸੇ ਵਾਲੀ, ਆ ਫਿਰਦੀ ਹਰੇ ਘੰਡ ਟੂਸੇ ਵਾਲੀ ਬਈ। ਲਓ ਜੀ, ਕਹਿੰਦੇ ਇੱਧਰ ਆਪਣਾ ਲਾਲ ਘੰਡ ਵਾਲਾ ਵੀ ਗਿਆ ਬਹਿ, ਤੇ ਟੂਸੇ ਗੱਲੇ ਲਾਲ ਵਾਲੀ ਫਿਰ ਰਹੀ ਐ ਇਸ ਟਾਈਮ। ਸ਼ਾਹ ਅੱਖੀ ਕਬੂਤਰੀ ਉਹ ਆਪਣੀ ਚੜੀ ਫਿਰਦੀ ਆ ਉੱਚੀ ਘੰਡ ਟੂਸੇ ਵਾਲੀ। ਤੇ ਸ਼ਾਹ ਕਬੂਤਰ ਆਪਣਾ ਚਿੱਟਾ ਸਾਹਿਬ ਉਹ ਵੀ ਬਹਿ ਗਿਆ, ਤੇ ਸ਼ਾਹ ਅੱਖੀ ਲਾਲ ਟੋਰੀ ਵਾਲੀ ਵੀ ਬਹਿ ਗਈ। ਤੇ ਚਲੋ ਕਰਦੇ ਹਾਂ ਅੱਗੇ ਤੁਹਾਡੇ ਨਾਲ ਸ਼ੇਅਰ। ਲਓ ਜੀ, ਜਿੰਨੇ ਛੱਡੇ ਆਪਾਂ ਸਾਰੇ ਗਏ ਬਹਿ। ਤੇ ਜਿਹੜੀ ਉਹ ਘੰਡ ਤੇ ਟੂਸੇ ਵਾਲੀ ਕਬੂਤਰੀ ਆ, ਉਹ ਆਪਣੀ ਡੌਨ ਨਾਲ ਗੱਲ ਹੋਈ ਆ ਹੁਣੇ। ਡੌਨ ਦਾ ਉਹ ਇੱਕ ਦਿਨ ਟਾਂਗੀ ਤੇ ਬਹਿ ਕੇ ਉੱਡ ਗਈ ਸੀਗੀ ਬੱਚਾ ਹੁੰਦਾ, ਤੇ ਉਹ ਖੁੱਡੇ ਤੇ ਹੀ ਆਉਂਦਾ, ਤੇ ਖੁੱਡੇ ਤੇ ਹੀ ਆਉਣਾ ਆਉਂਦਾ ਇਹਨੇ। ਉਹ ਰਾਤ ਨੂੰ ਹੱਥ ਆਉਣੀ ਆਉਂਦਾ, ਮੁੜ ਕੇ ਹੌਲੀ ਹੌਲੀ ਟਾਂਗੀ ਆਉਣ ਲੱਗ ਜਾਂਦੀ ਹੁੰਦੀ ਆ ਆਉਂਦਾ। ਪਹਿਲਾਂ ਨਵੀਂ ਕੱਢ ਕੇ ਦੋ ਤਿੰਨ ਵਾਰੀ ਉਹ ਐਂ ਕਰਦੀ ਆ। ਤੇ ਆ ਵੀ ਟੂਸੇ ਵਾਲੀ ਵੀ ਆ ਗਈ। ਕੋਈ ਨਾ ਕੋਈ ਨਾ ਕਰਦਾ ਉਹਨੂੰ ਖੁੱਡੇ 'ਚ ਆ ਤਾਂ ਝਾਕ ਰੱਖਿਓ ਨਾ ਤੁਸੀਂ। ਲਓ ਬਈ, ਸਾਰੇ ਕਬੂਤਰ ਆਪਾਂ ਜਿੰਨੇ ਛੱਡੇ ਸੀ ਸਾਰੇ ਟੋਟਲ ਆ ਗਏ ਆਪਣੇ, ਜਿੰਨੇ ਨਵੇਂ ਛੱਡੇ ਸੀਗੇ। ਕਬੂਤਰੀਆਂ ਕਬੂਤਰ ਸਭ ਆ ਗਏ, ਸਭ ਆਪਾਂ ਅੰਦਰ ਕਰਤੇ ਆ। ਤੇ ਇਕੱਲੀ ਰਹਿ ਗਈ ਉਹ ਘੰਡ ਤੇ ਟੂਸੇ ਵਾਲੀ, ਉਹ ਤੁਹਾਨੂੰ ਦੱਸ ਦਿੱਤਾ ਆਪਾਂ ਸ਼ਾਮਾਂ ਨੂੰ ਹੀ ਆਉਣੀ ਆ, ਖੁੱਡੇ ਤੇ ਆਉਣੀ ਆ, ਉਹ ਤਾਂ ਸ਼ਾਮਾਂ ਨੂੰ ਫੜੀ ਫੁੜੀ ਜਾਊਗੀ। ਟਾਂਗੀ ਆ ਜੇ ਤਾਂ ਕੋਈ ਉਹਦੇ ਮਨ 'ਚ ਪੈ ਜੇ ਮਿਹਰ ਤਾਂ ਕੋਈ ਕਹਿ ਨਹੀਂ ਸਕਦੇ। ਟਾਂਗੀਆਂ ਲੱਗੀਆਂ ਵੇਖ, ਜਾਲ ਲੱਗੇ ਵੇਖ। ਚਲੋ ਕਰਦੇ ਹਾਂ ਅੱਗੇ ਤੁਹਾਡੇ ਨਾਲ ਸ਼ੇਅਰ। ਲਓ ਬਈ, ਆਏ ਸੀਗੇ ਆਪਾਂ ਕਬੂਤਰ ਤਾੜਨ, ਮੌਸਮ ਮਾੜਾ ਜਿਹਾ ਖਰਾਬੀ ਸੀਗਾ। ਆ ਕੇ ਵੇਖਿਆ ਆਪਣੀ ਹਰੇ ਘੰਡ ਤੇ ਟੂਸੇ ਵਾਲੀ ਇਹਦੇ ਜਾਲ ਤੇ ਆਈ ਬੈਠੀ ਆ। ਤੇ ਚਲੋ ਕਰਦੇ ਆ, ਜੇ ਖੁੱਡੇ ਦੇ ਵਿੱਚ ਵੜ ਗਈ ਤਾਂ ਟਰਾਈ ਮਾਰਦੇ ਆ। ਮੌਸਮ ਖਰਾਬ ਜਿਹਾ ਹੋ ਗਿਆ, ਕੱਚਾ ਹੋ ਗਿਆ ਮੌਸਮ ਪੂਰਾ ਕੱਚਾ। ਸੂਰਜ ਵੇਖੋ ਕਿਵੇਂ ਦਿਖਦਾ। ਲਓ ਜੀ, ਕਬੂਤਰ ਵੀ ਦਿੱਤੇ ਆਪਾਂ ਸਾਰੇ ਤਾੜ ਤੇ ਕਬੂਤਰੀ ਵੀ ਲਈ ਫੜ ਆਪਾਂ ਲਈ, ਫਿਰਦੀ ਰਹੀ ਬਾਹਰ ਆਪਣੀ ਇਹ ਤਿੰਨ ਦਿਨ। ਹਰੇ ਘੰਡ ਤੇ ਹਰੇ ਟੂਸੇ ਵਾਲੀ ਨਵਾਂ ਰੰਗ ਲਾਇਆ ਜਿਹਨਾਂ ਦੇ। ਤੇ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।